ਕਾਂਗਰਸ ਛੱਡੀ, ਠੀਕ ਹੈ ਜੀ, ਬੀਜੇਪੀ ਚ ਆਏ ਤੁਸੀਂ, ਕੀ ਫਰਕ ਲੱਗਾ ਦੋਵਾਂ ਪਾਰਟੀਆਂ 'ਚ ਤੁਹਾਨੂੰ?
ਸਾਨੂੰ ਇੱਕ ਸਨਮਾਨ ਮਿਲਣਾ ਚਾਹੀਦਾ ਸੀ, ਉਹ ਪਾਰਟੀ ਨੇ ਸਨਮਾਨ ਨਹੀਂ ਦਿੱਤਾ। ਕਿ ਇਹ ਪਾਰਟੀਆਂ ਦੇ ਛੱਡੇ ਹੋਏ ਆਪਣੇ ਨੁਮਾਇੰਦੇ ਆ, ਨਾ ਕਿ ਇਹ ਕਿਸਾਨ ਆ। ਅਸੁਰੱਖਿਅਤ ਜਿਹਾ ਮਹਿਸੂਸ ਕਰਦਾ, ਇਸ ਕਰਕੇ ਮੈਂ ਇਹ ਪਾਰਟੀ ਚੋਂ ਨੂੰ ਅਲਵਿਦਾ ਕਹਿ ਕੇ ਬੀਜੇਪੀ ਜੁਆਇਨ ਕਰ ਲਿਆ। ਪਾਰਟੀਆਂ ਕੋਲ ਕੋਈ ਮੁੱਦਾ ਹੀ ਨਹੀਂ ਹੈਗਾ ਬੀਜੇਪੀ ਦੇ ਖਿਲਾਫ, ਕਿਉਂਕਿ ਇਹ ਇੱਕ ਇਮਾਨਦਾਰ ਪਾਰਟੀ ਆ। ਕਿਉਂਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਗੀ ਅੱਜ ਦੀ ਤਰੀਕ ਵਿੱਚ ਕਿ ਮੋਦੀ ਸਾਹਿਬ ਦੁਬਾਰਾ ਚਾਰ ਜੂਨ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ।
ਨਮਸਕਾਰ ਜੀ।
ਹਾਂਜੀ, ਹੋਰ ਰੋਹਿਤ ਜੀ?
ਬਸ ਠੀਕ ਹੈ ਜੀ, ਠੀਕ ਆ, ਵਧੀਆ ਵਧੀਆ ਵਧੀਆ। ਮੈਂ ਕਿਹਾ ਤੁਹਾਨੂੰ ਤੰਗ ਕਰਕੇ ਆਈਏ, ਵੋਟਾਂ ਆ ਗਈਆਂ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹੋਰ ਸੁਣਾਓ?
ਬਸ ਵਧੀਆ, ਜਿਹੜਾ ਟਾਈਮ ਨਿਕਲਦਾ ਜਾਵੇ।
ਸਿਹਤਾਂ ਵਧੀਆ?
ਸਿਹਤਾਂ ਸ਼ੁਕਰ ਆ ਮਾਲਕ ਦਾ, ਜਿਹੜਾ ਟਾਈਮ ਨਿਕਲਦਾ।
ਚੱਲੀ ਜਾਂਦੀ ਰਾਜਨੀਤੀ?
ਹਾਂਜੀ, ਬਿਲਕੁਲ।
ਕਰੀ ਜਾਂਦੇ ਕਿਸਾਨ ਵਿਰੋਧ। ਸੋ ਟਾਂਗਰੀ ਸਾਹਿਬ ਨਾਲ ਗੱਲਬਾਤ ਕਰਦੇ ਆ, ਇਹਨਾਂ ਦੇ ਦਿਲ ਦੀਆਂ ਗੱਲਾਂ ਇਹਨਾਂ ਕੋਲ ਸੁਣਦੇ ਆ ਤੇ ਜੋ ਸਾਡੇ ਸਵਾਲ ਨੇ ਇਹਨਾਂ ਕੋਲ ਪੁੱਛਦੇ ਆ। ਬਹੁਤ ਬਹੁਤ ਟਾਂਗਰੀ ਸਾਹਿਬ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਆਪਣਾ ਸਮਾਂ ਦਿੱਤਾ ਅੱਜ ਕੱਢ ਕੇ। ਹੋਰ ਸੁਣਾਓ, ਕਿੱਦਾਂ ਚੱਲ ਰਹੀ ਆ ਇਲੈਕਸ਼ਨ?
ਇਲੈਕਸ਼ਨ ਬਹੁਤ ਵਧੀਆ ਚੱਲ ਰਹੀ ਹੈ ਜੀ। ਤੁਹਾਨੂੰ ਪਤਾ ਹੀ ਹੈ, ਹੁਣ ਦਿਨ ਰਹਿ ਗਏ ਗਿਣਤੀ ਮਿੰਤੀ ਦੇ, ਦਸ ਕੁ ਦਿਨ ਰਹਿ ਗਏ ਆ।
ਦਸ ਕੁ ਦਿਨ ਰਹਿ ਗਏ ਆ, ਹਰ ਪਾਰਟੀ ਦਾ ਜ਼ੋਰ ਲੱਗਣ ਡਿਆ ਹੁਣ।
ਬਿਲਕੁਲ ਜੀ, ਹਰ ਜਗ੍ਹਾ ਹਰ ਪਾਰਟੀ ਆਪਣੇ ਹਿਸਾਬ ਨਾਲ ਇਸ ਇਲੈਕਸ਼ਨ ਨੂੰ ਜਿੱਤਣ ਲਈ ਜ਼ੋਰ ਲਗਾ ਰਹੀ ਆ ਤੇ ਅਸੀਂ ਐਜ਼ ਏ ਬੀਜੇਪੀ ਵਰਕਰ, ਜੋ ਕਿ ਸਾਨੂੰ ਪਹਿਲੀ ਵਾਰੀ ਇਹ ਲੋਕ ਸਭਾ ਦੀ ਇਲੈਕਸ਼ਨ ਲੜਨ ਦਾ ਮੌਕਾ ਮਿਲਿਆ, ਤੇ ਅਸੀਂ ਚਾਹ ਰਹੇ ਹਾਂ ਹਰ ਹਾਲਤ ਵਿੱਚ ਇਹ ਇਲੈਕਸ਼ਨ ਜਿੱਤੀ ਜਾਵੇ। ਤੇ ਜਿੱਦਾਂ ਅਸੀਂ ਪਬਲਿਕ ਦੇ ਵਿੱਚ ਜਾ ਰਹੇ ਹਾਂ ਤੇ ਜੋ ਰਿਸਪੌਂਸ ਸਾਨੂੰ ਮਿਲ ਰਿਹਾ ਇਸ ਵਕਤ ਪਬਲਿਕ ਦਾ, ਤੇ ਅਸੀਂ ਆਸਵੰਦ ਹਾਂ ਕਿ ਇਹ ਪੰਥਕ ਸੀਟ ਐਰਕੀ ਬੀਜੇਪੀ ਦੇ ਖਾਤੇ 'ਚ ਜਾਏਗੀ।
ਗੱਲ ਕਰ ਲਾਂ ਮੈਂ ਟਾਂਗਰੀ ਸਾਹਿਬ, ਕਾਂਗਰਸ ਛੱਡੀ, ਠੀਕ ਹੈ ਜੀ, ਬੀਜੇਪੀ ਚ ਆਏ ਤੁਸੀਂ, ਕੀ ਫਰਕ ਲੱਗਾ ਦੋਵਾਂ ਪਾਰਟੀਆਂ 'ਚ ਤੁਹਾਨੂੰ?
ਸ਼ੁਰੂ ਤੋਂ ਲੈ ਕੇ, ਸਾਡੇ ਬਜ਼ੁਰਗਾਂ ਤੋਂ ਲੈ ਪਹਿਲਾਂ ਕਾਂਗਰਸ ਪਾਰਟੀ ਸੀ ਤੇ ਜਦੋਂ ਤੋਂ ਵੋਟ ਪਾਉਣ ਦਾ ਅਧਿਕਾਰ ਮਿਲਿਆ ਇਸ ਪਾਰਟੀ ਨਾਲ ਜੁੜੇ ਰਹੇ ਤੇ ਇਹ ਸੋਚਿਆ ਸੀ ਕਿ ਕਿਤੇ ਨਾ ਕਿਤੇ ਇੰਨੀ ਦੇਰ ਤੋਂ ਅਸੀਂ ਇਸ ਪਾਰਟੀ ਨਾਲ ਜੁੜੇ ਹਾਂ ਤੇ ਕੋਈ ਮਾਨ ਸਨਮਾਨ ਪਾਰਟੀ ਦਊਗੀ, ਪਰ ਇਸ ਪਾਰਟੀ ਨੇ ਕੋਈ ਮਾਨ ਸਨਮਾਨ ਨਹੀਂ ਦਿੱਤਾ, ਕੋਈ ਪੁੱਛ ਪ੍ਰਤੀਤ ਨਹੀਂ ਕੀਤੀ। ਹਮੇਸ਼ਾ ਇਲੈਕਸ਼ਨਾਂ ਲਾਗੇ ਆ ਕੇ ਪੁੱਛ ਪ੍ਰਤੀਤ ਹੁੰਦੀ ਰਹੀ, ਉਸ ਤੋਂ ਬਾਅਦ ਨਜ਼ਰਅੰਦਾਜ਼ ਕੀਤਾ।
ਫਿਰ ਇਹ ਵੇਖਿਆ ਗਿਆ ਕਿ ਬੀਜੇਪੀ ਇੱਕ ਐਸ- ਐਸੀ ਪਾਰਟੀ ਆ ਜਿੱਥੇ ਗਰਾਊਂਡ ਲੈਵਲ ਦੇ ਵਰਕਰ ਨੂੰ ਬਹੁਤ ਸਨਮਾਨ ਮਿਲਦਾ। ਇੱਕ ਆਮ ਬੰਦਾ ਵੀ ਕਿਸੇ ਸਟੇਟ ਦਾ ਚੀਫ ਮਿਨਿਸਟਰ ਬਣ ਸਕਦਾ, ਕਿ ਇਹ ਇੱਕ ਚਾਹ ਵੇਚਣ ਵਾਲਾ ਵੀ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਬਣ ਸਕਦਾ, ਅਤੇ ਇਸ ਪਾਰਟੀ ਵਿੱਚ ਹਰ ਵਰਗ ਨੂੰ ਨਾਲ ਲੈ ਕੇ ਚੱਲਣ ਦੀ ਜਿਹੜੀ ਕੋਸ਼ਿਸ਼ ਸੀਗੀ, ਉਸ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਬੀਜੇਪੀ ਪਾਰਟੀ ਜੁਆਇਨ ਕੀਤੀ। ਜੁਆਇਨ ਕਰਨ ਤੋਂ ਬਾਅਦ ਛੇਤੀ ਉਹਨਾਂ ਨੇ ਇੱਕ ਸਨਮਾਨ ਵਜੋਂ ਐਜ਼ ਸਰਕਲ ਪ੍ਰੈਜ਼ੀਡੈਂਟ ਦਾ ਜ਼ਿੰਮੇਵਾਰੀ ਮੇਰੇ ਉੱਪਰ ਪਾਈ, ਜਿਹੜੀ ਕਿ ਬੜੀ ਮਾਣ ਵਾਲੀ ਗੱਲ ਆ।
ਪਰ ਗੱਲ ਕਰ ਲਈਏ ਨਾ ਕਿ ਤੁਸੀਂ ਫਿਰ ਕਹਿ ਲਈਏ ਆਪਾਂ ਕਿ ਉਹਦੇ ਪਿੱਛੇ ਪਾਰਟੀ ਕਾਂਗਰਸ ਛੱਡੀ?
ਨਹੀਂ, ਉਹਦੇ ਪਿੱਛੇ ਨਹੀਂ ਛੱਡੀ। ਇਹ ਤੇ ਪਾਰਟੀ ਨੇ ਆਪਣੇ ਆਪ ਹੀ, ਮੈਂ ਇੱਕ as a worker B J P party join ਕੀਤੀ ਸੀ, ਪਰ ਅਚਾਨਕ ਆਪਣੇ ਉਮੀਦਵਾਰ ਸਰਦਾਰ ਮਨਜੀਤ ਸਿੰਘ ਮੰਨਾ ਜੀ, ਜਿਹੜੇ ਐਮ ਪੀ ਉਮੀਦਵਾਰ ਇਸ ਖਡੂਰ ਸਾਹਿਬ ਹਲਕੇ ਤੋਂ, ਉਹਨਾਂ ਨੇ ਇੱਕ ਸੱਤ ਦਿਨ ਬਾਅਦ, ਹਫ਼ਤੇ ਕੁ ਬਾਅਦ ਖੁਦ ਇਹ ਬੁਲਾ ਕੇ ਉਹਨਾਂ ਕਿਹਾ ਜੀ ਕਿ ਟਾਂਗਰੀ ਸਾਹਿਬ, ਅਸੀਂ ਤੁਹਾਨੂੰ as a circle president Raiya circle ਦਾ ਬਣਾਉਂਦੇ ਹਾਂ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਨਹੀਂ ਇਹ ਨੇਤਾ ਜੀ, ਤੁਸੀਂ ਮੈਨੂੰ ਇੱਕ ਆਮ ਵਰਕਰ ਦੀ ਤਰ੍ਹਾਂ ਕੰਮ ਕਰਨ ਦਿਓ, ਕਿਉਂਕਿ ਮੈਂ ਏਡੀ ਵੱਡੀ ਜ਼ਿੰਮੇਵਾਰੀ ਨਹੀਂ ਸਮ ਇਹ ਸਾਂਭ ਸਕਦਾ, ਕਿਉਂਕਿ ਮੈਂ ਅਜੇ ਆਪਣੇ ਆਪ ਨੂੰ ਕਾਬਲ ਨਹੀਂ ਗਿਣਦਾ ਕਿ ਮੈਂ ਇਸ ਪਾਰਟੀ 'ਚ ਨਵਾਂ ਨਵਾਂ ਆਇਆ ਅਤੇ ਮੈਂ ਕੋਈ ਐਡਾ ਏਡੀ ਵੱਡੀ ਜ਼ਿੰਮੇਵਾਰੀ ਸਾਂਭ ਸਕਾਂ। ਲੇਕਿਨ ਉਹਨਾਂ ਕਿਹਾ ਕਿ ਮੈਨੂੰ ਪੂਰਾ ਭਰੋਸਾ ਤੁਹਾਡੇ 'ਤੇ ਅਤੇ ਤੁਸੀਂ, ਮੈਂ ਫਿਰ ਉਹਨਾਂ ਦੀ ਉਸ ਹੁਕਮ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਿਆ ਅਤੇ ਉਹਨਾਂ ਨੇ ਮੈਨੂੰ ਸਨਮਾਨ ਬਖਸ਼ਿਆ।
ਗੱਲ ਕਰ ਲਾਂ ਇੱਥੇ ਜਿਹੜੇ ਤੁਹਾਡੇ ਪੁਰਾਣੇ ਸਾਥੀ ਸੀ, ਰਜਿੰਦਰ ਕਾਲੀਆ ਜੀ ਦੀ ਗੱਲ ਕਰ ਲਾਂ, ਮਤਲਬ ਆਪਣੀਆਂ ਤੁਹਾਡਾ ਉੱਥੇ ਮਤਲਬ ਕਹਿ ਲਈਏ ਕਿ ਬਹੁਤ ਉਹਨਾਂ ਦੇ ਨਾਲ ਲਗਾਵ ਹੁੰਦਾ ਸੀ ਕਾਂਗਰਸ ਪਾਰਟੀ 'ਚ ਤੁਸੀਂ, ਉਹਨਾਂ ਨੇ ਤੁਹਾਨੂੰ ਰੋਕਿਆ ਨਹੀਂ?
ਅੱਜ ਵੀ ਸਾਡੇ ਨਗਰ ਪੰਚਾਇਤ ਦੇ ਸਾਬਕਾ ਪ੍ਰਧਾਨ ਸ਼੍ਰੀ ਰਜਿੰਦਰ ਕਾਲੀਆ ਜੀ ਨਾਲ ਮੇਰਾ ਬਹੁਤ ਪਿਆਰ ਆ, ਮੇਰੇ ਸਤਿਕਾਰਯੋਗ ਨੇ ਉਹ। ਉਹਨਾਂ ਦੇ ਨਾਲ ਉਹਨਾਂ ਦੀ ਟੀਮ, ਜਿੱਦਾਂ ਸ ਮੇਰੇ ਛੋਟੇ ਭਰਾ ਰੋਬਿਨ ਮਾਨ ਜੀ, ਉਹਨਾਂ ਨਾਲ ਵੀ ਮੇਰਾ ਪੂਰਾ ਪਿਆਰ ਆ।
ਉਹਨਾਂ ਨੇ ਕਿਹਾ ਕਿ ਵੀ ਨਾ ਜਾਓ ਕਿ?
ਉਹਨਾਂ ਨਾਲ ਮੇਰੀ ਗੱਲ ਹੋਈ ਸੀਗੀ, ਮੈਂ ਉਹਨਾਂ ਨੂੰ ਆਪਣੀ ਮਜਬੂਰੀ ਦੱਸੀ ਕਿ ਮੈਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਅਸੁਰੱਖਿਅਤ ਜਿਹਾ ਮਹਿਸੂਸ ਕਰਦਾ, ਇਸ ਕਰਕੇ ਮੈਂ ਇਹ ਪਾਰਟੀ 'ਚੋਂ ਨੂੰ ਅਲਵਿਦਾ ਕਹਿ ਕੇ ਬੀਜੇਪੀ ਜੁਆਇਨ ਕਰ ਰਿਹਾ। ਮੇਰਾ ਅੱਜ ਵੀ ਉਹਨਾਂ ਦੇ ਨਾਲ ਪਿਆਰ ਆ, ਮੇਰੇ ਸਤਿਕਾਰਯੋਗ ਨੇ ਅੱਜ ਵੀ, ਕਿਉਂਕਿ ਰਜਿੰਦਰ ਕਾਲੀਆ ਜੀ ਉਹ ਸ਼ਖਸ ਨੇ, ਜਦੋਂ ਮੈਂ ਇਸ ਰਾਜਨੀਤੀ ਵਿੱਚ ਆਇਆ ਸੀ, ਉਹਨਾਂ ਮੈਨੂੰ ਇਹ ਸਭ ਕੁਝ ਗੁਰ ਸਿਖਾਏ ਰਾਜਨੀਤੀ ਦੇ, ਐਸੀ ਗੱਲ ਕੋਈ ਨਹੀਂ ਗੀ। ਮੇਰੇ ਅੱਜ ਵੀ ਸਤਿਕਾਰਯੋਗ ਨੇ, ਮੈਂ ਉਹਨਾਂ ਦਾ ਅੱਜ ਵੀ ਸਤਿਕਾਰ ਕਰਦਾ ਅਤੇ ਉਹ ਮੈਨੂੰ ਵੀ ਜਿੱਥੇ ਵੀ ਮਿਲਣ, ਮੈਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਅੱਜ ਵੀ ਉਸੇ ਪਿਆਰ ਸਤਿਕਾਰ ਨਾਲ ਮਾਨ ਸਨਮਾਨ ਦਿੰਦੇ ਆ।
ਗੱਲ ਕਰ ਲਾਂ ਮੈਂ, ਤੁਹਾਨੂੰ ਦੁੱਖ ਨਹੀਂ ਹੁੰਦਾ ਜਾਂ ਸਿੱਧੇ ਸ਼ਬਦਾਂ ਦੇ ਵਿੱਚ ਤੁਹਾਡੇ ਨਾਲ ਮੈਂ ਗੱਲ ਕਰ ਲਾਂ ਕਿ ਤੁਹਾਨੂੰ ਹੁੰਦਾ ਨਹੀਂ ਕਿਸੇ ਵੇਲੇ ਕਿ ਬੀਜੇਪੀ ਕਿਉਂ ਜੁਆਇਨ ਕਰ ਲਈ, ਮੈਂ ਗਲਤੀ ਕਰ ਬੈਠਾ ਵਾਂ, ਕਿਸਾਨ ਵਿਰੋਧ ਕਰ ਰਹੇ ਆ, ਵੱਡੇ ਲੈਵਲ 'ਤੇ ਜਗ੍ਹਾ ਜਗ੍ਹਾ ਘੇਰ ਰਹੇ ਆ, ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਏਡਾ ਖਾਸ ਆਧਾਰ ਨਹੀਂ ਆ, ਤੁਹਾਨੂੰ ਨਹੀਂ ਹੁੰਦਾ ਕਿ ਗਲਤੀ ਕਰ ਬੈਠੇ ਟਾਂਗਰੀ ਸਾਹਿਬ?
ਨਹੀਂ, ਇਹ ਕਿਹੜੀ ਗੱਲ ਆ? ਮੈਨੂੰ ਨਹੀਂ ਸਮਝ ਲੱਗੀ ਕਿ ਜੇ ਮੈਂ ਬੀਜੇਪੀ ਪਾਰਟੀ ਜੁਆਇਨ ਕੀਤੀ, ਮੈਂ ਤਾਂ ਆਪਣੇ ਆਪ 'ਚ ਬੜਾ ਮਾਣ ਮਹਿਸੂਸ ਕਰਦਾ ਕਿ ਮੈਂ ਉਸ ਨੈਸ਼ਨਲ ਲੈਵਲ ਪਾਰਟੀ ਦੇ ਵਿੱਚ ਆਇਆ ਜਿਹਦਾ ਇਕੱਲਾ ਇੰਡੀਆ ਦੇ ਵਿੱਚ ਨਹੀਂ, ਇੰਟਰਨੈਸ਼ਨਲ ਲੈਵਲ 'ਤੇ ਆਧਾਰ ਆ। ਮੋਦੀ ਸਾਹਿਬ ਨੇ ਇੱਕ ਇੰਡੀਆ ਦੀ ਇਮੇਜ ਫੋਰਨ ਦੇ ਵਿੱਚ ਜੋ ਬਣਾਈ, ਇੰਟਰਨੈਸ਼ਨਲ ਲੈਵਲ 'ਤੇ ਬਣਾਈ ਆ। ਇਹਨਾਂ ਦਸਾਂ ਸਾਲਾਂ ਦੇ ਵਿੱਚ ਅਗਰ ਆਪਾਂ ਪਿਛਲੇ ਸੱਠ ਪੈਂਹਠ ਸਾਲ ਦਾ ਟਨਿਓਰ ਵੇਖ ਲਈਏ, ਉਹਦੇ ਵਿੱਚ ਅਤੇ ਅੱਜ ਦੇ ਵਿੱਚ ਜੋ ਇੰਡੀਆ ਦੀ ਪੋਜੀਸ਼ਨ ਗਲੋਬਲੀ ਇੰਟਰਨੈਸ਼ਨਲ ਲੈਵਲ 'ਤੇ ਆ, ਉਹ ਸ਼ਾਇਦ
ਪਰ ਪੰਜਾਬ ਦੇ ਵਿੱਚ ਆਧਾਰ ਨਹੀਂ ਨਾ ਹੈਗਾ, ਕਿਸਾਨ ਵਿਰੋਧ ਕਰ ਰਹੇ ਆ।
ਨਹੀਂ, ਉਹ ਕਿਸਾਨਾਂ ਦੀ ਜਿੱਥੋਂ ਤੱਕ ਗੱਲ ਆ, ਵੇਖੋ ਕਿਸਾਨ ਤੇ ਉਹ ਆ ਜਿਹੜਾ ਮੰਡੀ ਦੇ ਵਿੱਚ ਫਸਲ ਲੈ ਕੇ ਆ ਰਿਹਾ। ਵੇਖੋ, ਉਹਨਾਂ ਦੀ ਫਸਲ ਐਮ ਐਸ ਪੀ 'ਤੇ ਵਿਕ ਰਹੀ ਆ। ਜੋ ਮੋਦੀ ਸਾਹਿਬ ਨੇ ਗਰੰਟੀ ਦਿੱਤੀ ਆ ਕਿ ਮੈਂ ਹਰ ਫਸਲ 'ਤੇ, ਪੰਜਾਂ ਫਸਲਾਂ 'ਤੇ ਐਮ ਐਸ ਪੀ ਦਊਂਗਾ, ਜਾਂ ਕਣਕ ਝੋਨੇ 'ਤੇ ਜੋ ਵੀ ਐਮ ਐਸ ਪੀ ਆ ਲਗਾਤਾਰ ਦਿੱਤੀ ਜਾ ਰਹੀ ਆ, ਅਤੇ ਹੁਣ ਵੀ ਆ ਕਣਕ ਦਾ ਸੀਜ਼ਨ ਲੰਘਿਆ, ਪੂਰਾ ਰੇਟ ਸਰਕਾਰ ਵੱਲੋਂ ਮਿਲਿਆ। ਸਰਕਾਰ ਇਹ ਸੈਂਟਰ ਗੌਰਮੈਂਟ ਨੇ ਜੋ ਐਮ ਐਸ ਪੀ ਨਿਯੁਕਤ ਕੀਤੀ ਸੀ, ਕਿਸਾਨਾਂ ਨੂੰ ਮਿਲੀ ਆ, ਉਹਦੀ ਪੇਮੈਂਟ ਵੀ ਹੋਈ ਆ। ਇਹਦੇ ਵਿੱਚ ਇਹ ਕਹਿਣ ਵਾਲੀ ਗੱਲ ਕਿ ਕਿਸਾਨ ਵਿਰੋਧ ਕਰਦੇ, ਉਹ ਕਿਸਾਨ ਨਹੀਂ ਕਿ ਉਹ ਉਹ ਵਿਰੋਧੀ ਪਾਰਟੀਆਂ ਨੇ, ਕਿਉਂਕਿ ਉਹਨਾਂ ਨੂੰ ਇਹ ਪਤਾ ਕਿ ਅਗਰ ਜੋ ਸੈਂਟਰ ਗੌਰਮੈਂਟ ਦੀ, ਮੋਦੀ ਸਾਹਿਬ ਦੀ ਪਾਲਿਸੀਜ਼ ਦਾ ਅਗਰ ਪੰਜਾਬ ਦੀ ਜਨਤਾ ਨੂੰ ਪਤਾ ਲੱਗ ਗਿਆ ਤੇ ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਨੇ ਵਿਧਾਨ ਸਭਾ ਹਲਕੇ 'ਚ ਵੀ ਆਪਣੇ ਪੈਰ ਪਸਾਰ ਲੈਣੇ ਆ, ਜਿਹਦੇ ਕਰਕੇ ਉਹਨਾਂ ਨੂੰ ਨੁਕਸਾਨ ਹੋਊਗਾ। ਉਹ ਇਸ ਕਰਕੇ ਇਸ ਬੀਜੇਪੀ ਦਾ ਵਿਰੋਧ ਕਰਦੇ ਹੋਏ ਆਪਣੇ ਛੱਡੇ ਹੋਏ ਏਜੰਟ
ਤੁਹਾਡੇ ਕਹਿਣ ਦਾ ਮਤਲਬ ਕਿ ਉਹ ਕਿਸਾਨ ਏਜੰਟ ਆ?
ਵਿਰੋਧ ਕਰਾ ਰਹੇ ਆ। ਨਹੀਂ, ਕਿਸਾਨ ਨਹੀਂ ਏਜੰਟ, ਪਾਰਟੀਆਂ ਦੇ।
ਨਹੀਂ ਨਹੀਂ, ਉਹ ਉਹ ਕਿਸਾਨ, ਮੈਂ ਤੁਹਾਡੇ ਕਹਿਣ ਦਾ ਮਤਲਬ ਆਹੀ ਆ, ਉਹ ਕਿਸਾਨ ਨਹੀਂ ਹੈਗੇ ਜਿਹੜੇ ਵਿਰੋਧ ਕਰ ਰਹੇ ਬੀਜੇਪੀ ਦਾ, ਉਹ ਏਜੰਟ ਆ ਪਾਰਟੀਆਂ ਦੇ।
ਬਿਲਕੁਲ, ਹਾਂਜੀ, ਕਿਉਂਕਿ ਤੁਸੀਂ ਪਿੱਛੇ ਵੇਖਿਆ ਹੋਣਾ ਸ਼ਾਇਦ ਪਟਿਆਲੇ ਵਿੱਚ ਜਦੋਂ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਇੱਕ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਸੀ, ਉੱਥੇ ਇੱਕ ਕਿਸਾਨ ਵਿਰੋਧ ਕਰ ਰਿਹਾ ਸੀ ਉਹਨਾਂ ਦਾ ਡਟ ਕੇ, ਤੇ ਅਗਲੇ ਦਿਨ ਹੀ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਿਆ। ਇੱਥੋਂ ਕੀ ਸਾਬਤ ਹੁੰਦਾ ਕਿ ਇਹ ਪਾਰਟੀਆਂ ਦੇ ਛੱਡੇ ਹੋਏ ਆਪਣੇ ਨੁਮਾਇੰਦੇ ਆ, ਨਾ ਕਿ ਇਹ ਕਿਸਾਨ ਆ।
ਗੱਲ ਕਰ ਲਾਂ ਮੈਂ ਇੱਥੇ ਭਾਜਪਾ ਦੇ ਵਿੱਚ ਤੁਸੀਂ ਆਉਂਦੇ ਹੋ, ਬੜੀ ਐਕਟੀਵਿਟੀ ਵਿਖਾਈ, ਹੋਰ ਬੰਦੇ ਸ਼ਾਮਲ ਕੀਤੇ, ਟੀਮ ਬਣਾਈ, ਇਹ ਪਿੱਛਿਓਂ ਹੀ ਆਪਾਂ ਨੂੰ ਕੋਈ ਕਿ ਕੰਮ ਕਰੋ, ਜ਼ਿਆਦਾ ਕੰਮ ਕਰਕੇ ਵਿਖਾਉਣਾ, ਜਾਂ ਤੁਹਾਡੇ ਜਿਹੜੇ ਬੰਦੇ ਜਿਹੜੇ ਤੁਹਾਡੇ ਨਾਲ ਤੁਰੇ, ਜਿਹੜੇ ਕਾਂਗਰਸ 'ਚ ਰਹੇ ਆ, ਇਹ ਕੀ ਸਿਸਟਮ ਕੀ ਉਹ ਬੜਾ ਤੁਸੀਂ ਮਤਲਬ ਇੱਕ ਕਹਿ ਲਈਏ ਕਿ ਇਹ ਬੰਦੇ ਨੂੰ ਹੁੰਦਾ ਨਾ ਇੱਕ ਕੰਮ ਕਰਕੇ ਵਿਖਾਉਣਾ, ਮੈਂ ਉਹ ਕੀ ਹਿਸਾਬ ਹੈ, ਉਹ ਕਿਸੇ ਨੂੰ ਵਿਖਾਉਣ ਪਿੱਛੇ ਕੀ ਹਿਸਾਬ ਹੈ?
ਨਹੀਂ ਜੀ, ਵੇਖੋ ਜਿਹੜੇ ਮੇਰੇ ਨਾਲ ਮੇਰੀ ਟੀਮ ਜੁੜੀ ਆ ਬੀਜੇਪੀ ਦੇ ਵਿੱਚ, ਉਹ ਉਹਨਾਂ ਦਾ ਪਿਛੋਕੜ ਵੇਖ ਲਓ, ਜ਼ਿਆਦਾਤਰ ਕਾਂਗਰਸੀ ਸੀ।
ਮੈਂ ਉਹੀ ਗੱਲ ਕਰ ਰਿਹਾ ਕਿ
ਹਰ ਬੰਦਾ ਇਹ ਚਾਹੁੰਦਾ ਸੀ ਕਿ ਮੈਂ ਪਾਰਟੀ ਦੇ ਲਈ ਕੋਈ ਕੰਮ ਕਰਾਂ, ਲੇਕਿਨ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਨਜ਼ਰਅੰਦਾਜ਼ ਕੀਤਾ ਗਿਆ।
ਉਹਨਾਂ ਨੇ ਇੱਕ ਪਲੇਟਫਾਰਮ ਮਿਲਿਆ, ਮੇਰੀ ਉਹਨਾਂ ਨਾਲ ਰਾਬਤਾ ਕਾਇਮ ਹੋਇਆ। ਉਹਨਾਂ ਨੂੰ ਮੈਂ ਇਸ ਪਾਰਟੀ ਬਾਰੇ, ਬੀਜੇਪੀ ਬਾਰੇ ਨ- ਦੱਸਿਆ ਕਿ ਜੋ ਮਾਨ ਸਨਮਾਨ, ਉਹ ਮੇਰੇ ਨਾਲ ਜੁੜੇ। ਉਹਨਾਂ ਨੂੰ ਖੁਸ਼ੀ ਮਹਿਸੂਸ ਹੋਈ ਕਿ ਅਸੀਂ ਅਗਰ ਕਿਸੇ ਰਾਜਨੀਤਿਕ ਪਾਰਟੀ ਦੇ ਵਿੱਚ ਜੁੜੇ ਹਾਂ ਜਾਂ ਬੀਜੇਪੀ ਨਾਲ ਜੁੜੇ ਹਾਂ, ਸਾਨੂੰ ਕੰਮ ਕਰਨ ਦਾ ਪਾਰਟੀ ਨੇ ਇੱਕ ਸੇਵਾ ਦਾ ਮੌਕਾ ਦਿੱਤਾ ਅਤੇ ਅਸੀਂ ਡਟ ਕੇ ਲੋਕਾਂ ਦੀ ਸੇਵਾ ਕਰੀਏ। ਇਸ ਕਰਕੇ ਉਹ ਮੇਰੇ ਨਾਲ ਜੁੜੇ, ਨਾ ਕਿ ਅਸੀਂ ਕਿਸੇ ਨੂੰ ਇੰਡੀਵਿਜੂਅਲੀ ਦਿਖਾਲਣ ਲਈ ਕਿ ਅਸੀਂ ਬਹੁਤ ਕੰਮ ਕਰਨ ਕਰਨਾ ਵਾ, ਕਰ ਸਕਦੇ ਹਾਂ। ਇਹ ਇਸ ਕੋਈ ਸਾਡਾ ਇਰਾਦਾ ਨਹੀਂ ਸੀ ਅਤੇ ਨਾ ਅਸੀਂ ਅਸੀਂ ਕੋਈ ਮਨਸ਼ਾ ਲੈ ਕੇ ਇਸ ਪਾਰਟੀ ਨਾਲ ਆਏ ਕਿ ਅਸੀਂ ਦਿਖਾਲਣਾ।
ਗੱਲ ਕਰ ਲਾਂ ਮੈਂ, ਪਿੰਡਾਂ ਦੇ ਵਿੱਚ ਕਹਿੰਦੇ ਬੀਜੇਪੀ ਦਾ ਆਧਾਰ ਹੀ ਨਹੀਂ ਹੈਗਾ। ਸਰਦਾਰ ਮਨਜੀਤ ਸਿੰਘ ਮੰਨਾ ਇੱਥੋਂ ਜਿਹੜੇ ਇਲੈਕਸ਼ਨ ਲੜ ਰਹੇ ਆ ਖਡੂਰ ਸਾਹਿਬ ਹਲਕੇ ਤੋਂ, ਤੁਹਾਡੇ ਨਜ਼ਦੀਕੀ ਆ, ਕੀ ਲੱਗਦਾ ਤੁਹਾਨੂੰ, ਜਾਂ ਉਹਨਾਂ ਨਾਲ ਕਦੀ ਗੱਲ ਹੋਈ ਹੋਵੇ ਕਿ ਬੀਜੇਪੀ ਦਾ ਆਧਾਰ ਨਹੀਂ ਹੈਗਾ ਪਿੰਡਾਂ 'ਚ, ਕਿ ਅਸਲ ਦੇ ਵਿੱਚ ਹੈ ਨਹੀਂ ਆਧਾਰ ਕਿ ਸਿਰਫ ਸ਼ਹਿਰਾਂ 'ਚ ਹੀ ਵੋਟ ਆ ਤੁਹਾਡੀ?
ਨਹੀਂ, ਜੇ ਆਪਾਂ ਹੁਣ ਇਹ ਗੱਲ ਕਹੀਏ ਕਿ ਪਿੰਡਾਂ 'ਚ ਸਾਡਾ ਆਧਾਰ ਹੈ ਨਹੀਂ, ਤੇ ਫਿਰ ਸਾਡਾ ਵਿਰੋਧ ਕਿਸ ਗੱਲ ਦਾ ਹੋ ਰਿਹਾ ਪਿੰਡਾਂ ਦੇ ਵਿੱਚ?
ਤੁਹਾਡੇ ਵਿਰੋਧੀ ਪਾਰਟੀ ਕਹਿੰਦੇ ਕਿ ਬੀਜੇਪੀ ਰੇਸ 'ਚ ਨਹੀਂ ਹੈਗੀ, ਇਹਨਾਂ ਦਾ ਕਿਹੜਾ ਪਿੰਡਾਂ 'ਚ ਆਧਾਰ ਹੈਗਾ।
ਅੱਛਾ, ਜੇ ਵਿਰੋਧੀ ਪਾਰਟੀਆਂ ਇਹ ਗੱਲ ਕਹਿੰਦੀਆਂ ਕਿ ਬੀਜੇਪੀ ਰੇਸ 'ਚ ਹੈ ਨਹੀਂ, ਇਹਦਾ ਮਤਲਬ ਉਹ ਖੁਦ ਡਰੇ ਹੋਏ ਆ, ਬੀਜੇਪੀ ਤੋਂ ਡਰੇ ਹੋਏ ਆ, ਤਾਂ ਤਾਂਹੀਓ ਤੇ ਵਿਰੋਧ ਕਰਾ ਰਹੇ ਪਿੰਡਾਂ 'ਚ ਸਾਡਾ। ਅਸੀਂ ਜਿਹੜੇ ਪਿੰਡ 'ਚ ਜਾਂਦੇ ਹਾਂ, ਸਾਨੂੰ ਤਾਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਅਸੀਂ ਸੁਧਾਰ ਕੇ ਪ੍ਰੋਗਰਾਮ ਕੀਤਾ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੇ, ਇੰਨਾ ਇਕੱਠ ਹੋਇਆ ਅਤੇ ਹੋਰ ਵੀ ਹਾਂ ਤਸਵੀਰਾਂ ਆਈਆਂ।
ਤਸਵੀਰਾਂ ਆਈਆਂ, ਉਹ 'ਚ ਕੋਈ ਸ਼ੱਕ ਨਹੀਂ, ਇਕੱਠ ਹੋਇਆ।
ਐਸ ਆਰ ਰਿਜ਼ੋਰਟ ਦੇ ਵਿੱਚ ਤੁਸੀਂ ਵੇਖਿਆ, ਇੱਕ ਸਾਡਾ ਪਾਰਟੀ ਦਾ ਬੂਥ ਸੰਮੇਲਨ ਹੋਇਆ ਬਾਬਾ ਬਕਾਲਾ ਵਿਧਾਨ ਸਭਾ ਹਲਕਾ ਦਾ।
ਹੂੰ।
ਤੁਸੀਂ ਕੰਪੇਅਰ ਕੀਤਾ ਹੀ ਹੋਣਾ, ਤੁਸੀਂ ਵੇਖਿਆ ਹੋਣਾ ਆਮ ਆਦਮੀ ਪਾਰਟੀ ਦਾ ਵੀ ਹੋਇਆ ਸੀ, ਕਾਂਗਰਸ ਦਾ ਵੀ ਹੋਇਆ ਸੀ, ਕਿ ਉਹਦੇ ਮੁਕਾਬਲੇ 'ਚ ਕਿੰਨਾ ਕੁ ਸੀਗਾ ਸਾਡਾ ਰਸ਼ ਹੈ ਸੀ। ਸਾਡੇ ਤੇ ਉੱਥੇ ਖਲੋਣ ਨੂੰ ਜਗ੍ਹਾ ਹੀ ਨਹੀਂ ਸੀਗੀ। ਐਸੀ ਗੱਲ ਨਹੀਂ ਕਿ ਇਹ ਐਵੇਂ ਇੱਕ ਬੇਤੁਕੀਆਂ ਗੱਲਾਂ ਵਾ ਇਹ ਕਹਿ ਦੇਣਾ ਕਿ ਬੀਜੇਪੀ ਦਾ ਕੋਈ ਆਧਾਰ ਨਹੀਂ ਗਾ। ਬੀਜੇਪੀ ਦਾ ਸ਼ਹਿਰੀ ਇਲਾਕੇ ਦੇ ਨਾਲ ਨਾਲ ਪਿੰਡਾਂ ਦੇ ਵਿੱਚ ਵੀ ਪੂਰਾ ਆਧਾਰ ਹੈਗਾ ਅਤੇ ਲੋਕ ਪਿੰਡਾਂ ਦੇ ਜੁੜ ਰਹੇ ਆ। ਅਤੇ ਉਹਦੇ ਪਿੱਛੇ ਵਜ੍ਹਾ ਇਹ ਆ ਕਿ ਹੁਣ ਲੋਕ ਜਾਗਰੂਕ ਹੋ ਚੁੱਕੇ ਆ। ਉਹਨਾਂ ਨੂੰ ਪਤਾ ਕਿ ਅਗਰ ਕਿਸੇ ਨੇ ਸਾਨੂੰ ਸਹੂਲਤ ਦਿੱਤੀ ਆ, ਉਹ ਸਿਰਫ ਨਰਿੰਦਰ ਮੋਦੀ ਆ, ਜਿਹਨੇ ਗਰੀਬਾਂ ਦੇ ਹੱਕ ਦੀ ਆਵਾਜ਼ ਉਠਾਈ, ਅਤੇ ਇਸ ਕਰਕੇ ਪਿੰਡਾਂ ਦੇ ਵਿੱਚ ਵੀ ਹੁਣ ਸਾਡੇ ਨਾਲ ਲੋਕ ਜੁੜ ਰਹੇ ਨੇ, ਬੀਜੇਪੀ ਦੇ ਹੱਕ ਦੇ ਵਿੱਚ ਵੋਟਾਂ ਪਾਉਣ ਨੂੰ ਤਿਆਰ ਨੇ। ਬੜੀ ਹੱਸਣਯੋਗ ਗੱਲ ਆ ਜੀ ਕਿ ਅੰਬਾਨੀਆਂ ਅਡਾਨੀਆਂ ਦਾ ਨਾਂ ਲੈ ਕੇ ਆਪਾਂ ਬਾਰ-ਬਾਰ ਉਹ ਗੱਲ ਦੁਹਰਾਈ ਜਾਂਦੇ ਜਿਹੜੇ ਆਪਾਂ ਪਿਛਲੇ ਪੰਜ ਸਾਲ ਵੀ ਪਹਿਲਾਂ ਦੁਹਰਾਉਂਦੇ ਰਹੇ ਹਾਂ।
ਨਹੀਂ, ਕਹਿੰਦੇ ਆ ਨਾ ਉਹ ਤੁਹਾਡੇ ਵਿਰੋਧੀ ਪਾਰਟੀਆਂ ਵਾਲੇ, ਕੋਈ ਨਾ ਕੋਈ ਸੱਚ ਤੇ ਹੋਊਗਾ ਹੀ ਕਹਿੰਦੇ।
ਨਹੀਂ, ਕੀ ਕੀ ਅੰਬਾਨੀ ਅਡਾਨੀ ਅੱਜ ਤੋਂ ਦਸ ਸਾਲ ਪਹਿਲਾਂ ਇੱਕ ਕੋਈ ਦੁਕਾਨਦਾਰ ਸੀਗੇ? ਕਿ ਇਹਨਾਂ ਦਸਾਂ ਸਾਲਾਂ ਵਿੱਚ ਹੀ ਉਹ ਕਾਮਯਾਬ ਹੋਏ ਆ? ਉਹ ਪਹਿਲਾਂ ਨਹੀਂ ਸੀਗੇ? ਕਿ ਇੰਦਰਾ ਗਾਂਧੀ ਜੀ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸੀ, ਉਦੋਂ ਰਿਲਾਇੰਸ ਗਰੁੱਪ ਹੈ ਨਹੀਂ ਸੀ? ਉਦੋਂ ਵੀ ਹੈਗਾ ਸੀਗਾ ਅੰਬਾਨੀ ਅਡਾਨੀ, ਉਦੋਂ ਅੰਬਾਨੀ ਉਦੋਂ ਵੀ ਹੈਗੇ ਸੀਗੇ। ਇਸ
ਨਹੀਂ, ਉਹ ਵੀ ਚਲੋ ਹੈਗੇ ਸੀ, ਤਸਵੀਰਾਂ ਹੈਗੀਆਂ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਪਈਆਂ।
ਅਤੇ ਆਪਾਂ ਇਸ ਗੱਲ ਨੂੰ ਕਹਿ ਕੇ ਇਹ ਇਹ ਨਕਾਰਾਤਮਕ ਗੱਲਾਂ ਕਰਕੇ ਲੋਕਾਂ ਦੇ ਵਿੱਚ ਆਪਾਂ ਕੋਈ ਸਿੰਪਥੀ ਨਹੀਂ ਗੇਨ ਕਰ ਰਹੇ, ਉਲਟਾ ਨੁਕਸਾਨ ਹੀ ਕਰ ਰਹੇ। ਜਿੱਦਾਂ ਦੋ ਹਜ਼ਾਰ ਉੱਨੀ ਦੇ ਵਿੱਚ ਕੀਤਾ, ਐਤਕੀ ਹੋਰ ਜ਼ਿਆਦਾ ਨੁਕਸਾਨ ਹੋਊਗਾ, ਇੰਨਾ ਕੁਝ ਨਹੀਂ ਹਾਸਲ ਹੋਣ ਵਾਲਾ।
ਤੇ ਗੱਲ ਕਰ ਲਾਂ ਮੈਂ ਇੱਥੇ ਆ ਕੇ, ਕਾਂਗਰਸ ਪਾਰਟੀ ਸਾਡੀ ਪੁਰਾਣੀ ਪਾਰਟੀ ਰਹੀ ਅਕਸਰ ਦੀ, ਬੜਾ ਸਾਲ ਤੁਸੀਂ ਉੱਥੇ ਵਰਕ ਕੀਤਾ। ਉਹਦੇ ਹਾਲਾਤ ਵੇਖ ਕੇ ਅੱਜ ਦੀ ਡੇਟ 'ਚ ਹਲਕਾ ਬਾਬਾ ਦੀ ਗੱਲ ਕਰ ਲਾਂ, ਗੁੱਸਾ ਆਉਂਦਾ, ਖੁਸ਼ੀ ਹੁੰਦੀ, ਕੀ ਹੁੰਦਾ?
ਭਾਈ, ਕਿਤੇ ਨਾ ਕਿਤੇ ਖੁਸ਼ੀ ਵਾਲੀ ਤੇ ਗੱਲ ਨਹੀਂ ਗੀ, ਗੁੱਸਾ ਜ਼ਰੂਰ ਆਉਂਦਾ ਤੇ ਨਾਲੇ ਦੁੱਖ ਵੀ ਹੁੰਦਾ ਕਿ ਉਹ ਪਾਰਟੀ ਜਿਹਦੇ ਲਈ ਅਸੀਂ ਦਿਨ ਰਾਤ ਮਿਹਨਤ ਕਰਦੇ ਰਹੇ, ਪਿਛਲੇ ਸਮਿਆਂ ਦੌਰਾਨ ਜੋ ਕੁਝ ਕਾਂਗਰਸ ਦੇ ਐਮ ਐਲ ਏ ਹੋਣ ਦੇ ਬਾਵਜੂਦ ਵੀ ਕਾਂਗਰਸੀਆਂ ਦੇ ਪਰਚੇ ਹੋਣੇ, ਉਹਨਾਂ ਦੀ ਸਾਰ ਨਾ ਲੈਣੀ, ਨਾ ਕਿ ਹਲਕੇ ਦੇ ਕਿਸੇ ਵੀ ਜ਼ਿੰਮੇਵਾਰ ਨੁਮਾਇੰਦੇ ਨੇ ਕਿਸੇ ਆਪਣੇ ਵਰਕਰ ਨੂੰ ਇਹ ਗੱਲ ਪੁੱਛੀ ਕਿ ਤੁਹਾਡੇ ਨਾਲ ਧੱਕਾ ਹੋ ਰਿਹਾ ਜਾਂ ਸਾਰ ਲੈਣ ਦੀ ਕੋਸ਼ਿਸ਼ ਕੀਤੀ। ਇਹ ਗੱਲਾਂ ਵੇਖ ਕੇ ਬੜਾ ਦੁੱਖ ਹੋਇਆ ਮਨ ਨੂੰ। ਇਹਨਾਂ ਕਾਰਨਾਂ ਕਰਕੇ ਹੀ ਇਹ ਪਾਰਟੀ ਮੈਂ ਛੱਡੀ ਤੇ ਉਹ ਤੋਂ ਵੱਧ ਕੇ
ਨਹੀਂ, ਐਮਪੀ ਡਿੰਪਾ ਸਾਹਿਬ ਨੇ ਨਹੀਂ ਉਦੋਂ ਗੱਲ ਹੋਈ ਤੁਹਾਡੀ ਜਦੋਂ ਤੁਸੀਂ ਛੱਡੀ?
ਨਹੀਂ, ਉਹਨਾਂ ਨਾਲ ਵੀ ਬੇਨਤੀ ਉਹਨਾਂ ਨੂੰ ਵੀ ਕੀਤੀ, ਬੜੇ ਸਤਿਕਾਰਯੋਗ ਨੇ ਆਪਣੇ ਐਮਪੀ ਸਾਹਿਬ, ਜਿੰਨੀ ਦੇਰ ਉਹ ਰਹੇ ਐਜ਼ ਏ ਐਮ ਐਲ ਏ ਵੀ ਰਹੇ, ਉਹਨਾਂ ਨੇ ਬਹੁਤ ਵਧੀਆ ਆਪਣੇ ਵਰਕਰਾਂ ਨਾਲ ਕੋਆਪਰੇਟ ਕਰਦੇ ਰਹੇ।
ਉਹਨਾਂ ਨੇ ਨਹੀਂ ਫਿਰ ਕਿਹਾ ਕਿ ਨਾ ਜਾਓ?
ਪਰ ਕਿਤੇ ਨਾ ਕਿਤੇ ਆ ਕੇ ਸ਼ਾਇਦ ਇਹਨਾਂ ਪੰਜਾਂ ਸਾਲਾਂ ਵਿੱਚ ਉਹ ਜਿਹੜੀਆਂ ਦੂਰੀਆਂ ਵੱਧ ਗਈਆਂ, ਮੈਨੂੰ ਤੇ ਜਾਪਦਾ ਕਿ ਸ਼ਾਇਦ ਉੱਪਰਲੇ ਨੁਮਾਇੰਦਿਆਂ 'ਚ ਹੀ ਦੂਰੀਆਂ ਵਧਣ ਕਰਕੇ ਥੱਲੜੇ ਵਰਕਰਾਂ ਦਾ ਇਹ ਹਾਲ ਹੋਇਆ ਕਿ ਜਿਹੜਾ ਇੱਕ ਧੜੇ ਨਾਲ ਜੁੜਿਆ ਸੀ ਉਹਨੂੰ ਨਜ਼ਰਅੰਦਾਜ਼ ਕਰਤਾ ਜਾਵੇ ਤੇ ਆਪਣਾ ਜਿਹੜਾ ਧੜਾ ਬਣਿਆ ਸੀ ਉਹਨੂੰ ਖੁਸ਼ ਕਰ ਦਿੱਤਾ ਜਾਵੇ। ਇਹ ਵੀ ਕਈ ਗੱਲਾਂ ਕਿਤੇ ਨਾ ਕਿਤੇ ਸਾਹਮਣੇ ਆਉਂਦੀਆਂ, ਜਿਹਦੇ ਕਰਕੇ ਤੁਸੀਂ ਅੱਜ ਵੇਖਿਆ ਬੜੇ ਵਧੀਆ ਵਧੀਆ ਵਰਕਰ ਬੜੇ ਜਿਹੜੇ ਆ ਛੱਡ ਕੇ ਕੋਈ ਬੀਜੇਪੀ, ਕੋਈ ਆਮ ਆਦਮੀ ਪਾਰਟੀ ਜਾਂ ਕੋਈ ਅਕਾਲੀ ਦਲ ਦੇ ਵਿੱਚ ਗਿਆ। ਇਹ ਵੀ ਇੱਕ ਸਭ ਤੋਂ ਵੱਡੀ ਵਜ੍ਹਾ ਕਿ ਉਹਨਾਂ ਦੀ ਸਾਰ ਨਾ ਲੈਣਾ ਕਿਸੇ ਦੁਆਰਾ ਵੀ, ਇਹ ਬਹੁਤ ਵੱਡਾ ਕਾਂਗਰਸ ਪਾਰਟੀ ਨੂੰ ਲੋਸ ਆ।
ਐਮਪੀ ਸਾਹਿਬ ਨਾਲ ਉਦੋਂ ਗੱਲ ਹੋਈ ਸੀ ਤੁਹਾਡੀ ਜਦੋਂ ਪਾਰਟੀ ਛੱਡ ਕੇ ਚੱਲੇ ਸੀ?
ਨਹੀਂ, ਮੇਰੀ ਉਹਨਾਂ ਨਾਲ ਤਾਂ ਨਹੀਂ ਗੱਲ ਹੋਈ, ਲੇਕਿਨ ਮੇਰੀ ਰਜਿੰਦਰ ਕਾਲੀਆ ਜੀ ਨਾਲ ਗੱਲ ਹੋਈ, ਰੋਬਿਨ ਮਾਨ ਜੀ ਨਾਲ ਹੋਈ। ਉਹਨਾਂ ਨੂੰ ਮੈਂ ਆਪਣੀ ਸਾਰੀ ਦਾਸਤਾਨ ਦੱਸੀ। ਉਹਨਾਂ ਵਾਕਿਆ ਉਸ ਦੁੱਖ ਮੇਰੀ ਜਿਹੜੀ ਉਹ ਦੁੱਖ ਭਰੀ ਸਟੋਰੀ ਸੀਗੀ ਉਹਨੂੰ ਸੁਣ ਕੇ ਉਹ ਮਹਿਸੂਸ ਕੀਤਾ ਤੇ ਉਹਨਾਂ ਉਹ ਮੈਨੂੰ ਫਿਰ ਇਹ ਨਹੀਂ ਕਹਿ ਸਕੇ, ਉਹ ਕਹਿੰਦੇ ਕਿ ਜਿੱਦਾਂ ਤੁਹਾਡਾ ਮਨ ਕਰਦਾ ਤੁਸੀਂ ਵਿਚਾਰ ਕਰ ਲਓ, ਪਰ ਅਸੀਂ ਕਵਾਂਗੇ ਕਿ ਪਾਰਟੀ ਨਾ ਛੱਡ ਕੇ ਜਾਓ। ਮੈਂ ਉਹਨਾਂ ਨੂੰ ਇੱਕੋ ਬੇਨਤੀ ਕੀਤੀ ਕਿ ਨਹੀਂ, ਹੁਣ ਜੋ ਹਾਲਾਤ ਬਣ ਚੁੱਕੇ ਆ ਨਜ਼ਰਅੰਦਾਜ਼ ਕਰਨ ਦੇ ਪਾਰਟੀ ਦੇ ਵਿੱਚ, ਇਹਨੂੰ ਬਿਹਤਰ ਆ ਕਿ ਪਾਰਟੀ ਨੂੰ ਅਲਵਿਦਾ ਕਹਿ ਦੇਣਾ ਚਾਹੀਦਾ।
ਗੱਲ ਕਰ ਲਾਂ ਕਿ ਸਰਦਾਰ ਮਨਜੀਤ ਸਿੰਘ ਮੰਨਾ ਦਾ ਮੁਕਾਬਲਾ ਕਿਹਦੇ ਨਾਲ ਕਰਦੇ ਜੇ? ਸਮਾਂ ਗੱਲਾਂ ਬੜੀਆਂ, ਸਵਾਲ ਬੜੇ ਆ, ਪਰ ਸਮਾਂ ਜ਼ਿਆਦਾ ਹੋਈ ਜਾਣ ਡਿਆ, ਭੱਜੀ ਜਾਣ ਡਿਆ। ਕੀ ਲੱਗਦਾ ਤੁਹਾਨੂੰ ਮੰਨਾ ਜੀ ਦਾ ਕਿਹਦੇ ਨਾਲ ਮੁਕਾਬਲਾ?
ਮੈਂ ਇਹ ਗੱਲ ਗਿਣਦਾ ਕਿ ਮੰਨਾ ਜੀ ਦਾ ਕਿਸੇ ਨਾਲ ਮੁਕਾਬਲਾ ਨਹੀਂ। ਕਿਉਂ? ਕਿਉਂਕਿ ਮੰਨਾ ਜੀ ਦਾ ਆਪਣਾ ਵੀ ਬਹੁਤ ਵਧੀਆ, ਉਹ ਤਿੰਨ ਵਾਰੀ ਦੇ ਸਾਬਕਾ ਐਮ ਐਲ ਏ ਰਹੇ ਨੇ। ਰੋਹਿਤ ਜੀ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਸਰਦਾਰ ਮਨਜੀਤ ਸਿੰਘ ਮੰਨਾ ਜੀ ਦਾ ਅੱਜ ਦੀ ਤਰੀਕ ਵਿੱਚ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਕਿਉਂਕਿ ਸਭ ਤੋਂ ਪਹਿਲਾਂ ਤੇ ਮਾਣ ਇਹ ਆ ਕਿ ਵੇਖੋ, ਮਨਜੀਤ ਸਿੰਘ ਮੰਨਾ ਜੀ ਤਿੰਨ ਵਾਰੀ ਦੇ ਐਮ ਐਲ ਏ ਰਹਿ ਚੁੱਕੇ ਨੇ, ਉਹਨਾਂ ਦਾ ਆਪਣਾ ਵੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਆਧਾਰ ਆ। ਉਸ ਤੋਂ ਵੱਧ ਕੇ ਇੱਕ ਬੀਜੇਪੀ ਪਾਰਟੀ ਨੇ ਉਹਨਾਂ ਨੂੰ ਬੀਜੇਪੀ ਪਾਰਟੀ ਨੇ ਉਹਨਾਂ ਨੂੰ ਬਹੁਤ ਮਾਨ ਸਨਮਾਨ ਦਿੱਤਾ। ਐਸਸੀ ਭਾਈਚਾਰੇ ਦੇ ਹੋਣ ਕਰਕੇ ਇੱਕ ਜਨਰਲ ਸੀਟ ਤੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਣਾ, ਇਹ ਬੜੀ ਵੱਡੀ ਗੱਲ ਆ। ਤੇ ਇੱਥੋਂ ਇਹ ਸਾਬਤ ਹੁੰਦਾ ਕਿ ਬੀਜੇਪੀ ਪਾਰਟੀ ਨਾ ਕੇਵਲ ਇੱਕ ਸ਼ਾਹੂਕਾਰਾਂ ਦੀ ਪਾਰਟੀ, ਇੱਕ ਗਰੀਬ ਤੇ ਆਮ ਜਨਤਾ ਨੂੰ ਵੀ ਧਿਆਨ ਵਿੱਚ ਰੱਖਦੀ ਆ, ਤੇ ਉਹਨੂੰ ਧਿਆਨ ਵਿੱਚ ਰੱਖਦਿਆਂ ਉਹਨਾਂ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੂੰ ਟਿਕਟ ਦਿੱਤੀ। ਤੇ ਖਾਸ ਕਰਕੇ ਮੈਂ ਇਹ ਗੱਲ ਕਹਿਣਾ ਚਾਹੂੰਗਾ ਐਸਸੀ ਭਾਈਚਾਰੇ ਵਾਲਿਆਂ ਵੀਰਾਂ ਨੂੰ ਕਿ ਮੈਂ ਖਾਸ ਕਰਕੇ ਇਹ ਗੱਲ ਦੱਸਣਾ ਚਾਹਾਂਗਾ ਕਿ ਸਰਦਾਰ ਮਨਜੀਤ ਸਿੰਘ ਮੰਨਾ ਜੀ ਦਾ ਐਸਸੀ ਭਾਈਚਾਰੇ ਦੇ ਵਿੱਚ ਜਿੰਨਾ ਪਿਆਰ ਆ, ਸਨੇਹ ਆ, ਉਹਦਾ ਹੀ ਮਾਨ ਸਨਮਾਨ ਬੀਜੇਪੀ ਪਾਰਟੀ ਨੇ ਉਹਨਾਂ ਨੂੰ ਦਿੱਤਾ ਕਿ ਉਹਨਾਂ ਨੂੰ ਟਿਕਟ ਨਾਲ ਨਿਵਾਜਿਆ। ਤੇ ਇਹ ਨਹੀਂ ਇਕੱਲਾ ਕਿ ਮਾਨ ਸਨਮਾਨ ਜਾਂ ਪਿਆਰ ਹੀ ਆ, ਉਹ ਪਬਲਿਕ ਦੇ ਵਿੱਚ ਵਿਚਰ ਕੇ ਲੋਕਾਂ ਦੇ ਕੰਮ ਵੀ ਕਰਦੇ ਆ। ਉਹਨਾਂ ਦੇ ਘਰ ਚਲੇ ਜਾਓ, ਮੇਰਾ ਖਿਆਲ ਉੱਥੇ ਕੋਈ ਭੇਦਭਾਵ ਨਹੀਂ ਗਾ ਕਿ ਇਹ ਕੌਣ ਆਇਆ ਤੇ ਕੌਣ ਨਹੀਂ ਆਇਆ। ਚਾਹੇ ਕੋਈ ਵੀ ਹੋਵੇ ਵੀਰ, ਉਹਦਾ ਪੂਰਾ ਉਹਦਾ ਮਾਨ ਸਨਮਾਨ ਹੁੰਦਾ ਤੇ ਉਹਦੇ ਹਰ ਕੰਮ ਪਹਿਲ ਦੇ ਆਧਾਰ ਤੇ ਸਰਦਾਰ ਮਨਜੀਤ ਸਿੰਘ ਮੰਨਾ ਜੀ ਆਪ ਕਰਵਾਉਂਦੇ। ਜੇ ਆਪ ਨਾ ਹੋਣ, ਉਹ ਪਾਰਟੀ ਵਰਕਰਾਂ ਦੀ ਡਿਊਟੀ ਲਾਉਂਦੇ ਆ ਕਿ ਇਹਨਾਂ ਦਾ ਕੰਮ, ਇਹਨਾਂ ਦਾ ਆ ਜਿਹੜਾ ਜ਼ਿੰਮੇਵਾਰੀ ਆ ਮਿਲੀ ਆ ਤੁਹਾਨੂੰ, ਇਹ ਕਰਕੇ ਤੇ ਮੈਨੂੰ ਰਿਪੋਰਟ ਕਰੋ। ਇਹ ਤੋਂ ਵੱਧ ਕੇ ਹੋਰ ਕੀ ਸਬੂਤ ਚਾਹੀਦੇ ਆ ਆਪਾਂ ਨੂੰ ਕਿ ਮੰਨਾ ਜੀ ਦਾ ਮੁਕਾਬਲੇ ਵਿੱਚ ਕੋਈ ਕੈਂ ਅਸਲੀ ਲੀਡਰ ਤੇ ਵੇਖੋ ਜੀ ਸਰਦਾਰ ਮਨਜੀਤ ਸਿੰਘ ਮੰਨਾ ਜੀ ਵਰਗੇ, ਜਿਨ੍ਹਾਂ ਨੇ ਗਰਾਊਂਡ ਲੈਵਲ ਤੇ ਜਾ ਕੇ ਕੰਮ ਕੀਤੇ, ਉਹਨਾਂ ਨੇ ਕਿਸੇ ਗਰੀਬ ਅਮੀਰ ਨੂੰ ਨਹੀਂ ਵੇਖਿਆ ਤੇ ਖਾਸ ਕਰਕੇ ਆਪਣੇ ਭਾਈਚਾਰੇ ਦੇ ਲੋਕਾਂ ਨੂੰ ਖੁਦ ਗੱਲਾਂ ਨਾਲ ਨਹੀਂ ਭਰਮਾਇਆ, ਕੰਮ ਕਰਕੇ ਦਿਖਾਏ ਆ। ਉਹਨਾਂ ਨਾਲ ਲੋਕ ਪਿਆਰ ਕਰਦੇ ਆ। ਉਹਨਾਂ ਵਰਗਾ ਲੀਡਰ ਇਸ ਹਲਕੇ ਵਿੱਚ ਕੋਈ ਨਹੀਂ ਆ। ਇਸੇ ਵਜ੍ਹਾ ਕਰਕੇ ਬੀਜੇਪੀ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਆ ਤੇ ਅਸੀਂ ਸੌ ਪਰਸੈਂਟ ਅਸ਼ਵਸਤ ਹਾਂ ਕਿ ਹਰ ਵਰਗ ਦੇ ਲੋਕੀ, ਜਿੱਥੇ ਐਸਸੀ ਭਾਈਚਾਰੇ ਦੇ ਵੀਰ ਹਰ ਵਰਗ ਦੇ ਉਹਨਾਂ ਦੇ ਨਾਲ ਹਰ ਵਰਗ ਦੇ ਲੋਕ, ਇਹ ਵੀਰ ਵੀ ਬੀਜੇਪੀ ਪਾਰਟੀ ਨੂੰ ਵੋਟਾਂ ਪਾ ਕੇ ਇਸ ਵਕਤ ਇਸ ਹਲਕੇ ਤੋਂ ਕਾਮਯਾਬ ਕਰਨਗੇ, ਤਾਂ ਕਿ ਹਲਕਾ ਖਡੂਰ ਸਾਹਿਬ ਤੋਂ ਸੈਂਟਰ ਦੇ ਵਿੱਚ ਅਸੀਂ ਆਪਣਾ ਨੁਮਾਇੰਦਾ ਭੇਜ ਕੇ ਜਿਹੜੀ ਹੋਰ ਆਉਣ ਵਾਲੀਆਂ ਅੱਗੇ ਕੰਮ ਕਾਰਜ ਹੈਗੇ ਇਸ ਹਲਕੇ ਦੇ ਸੁਧਾਰ ਲਈ ਸਰਦਾਰ ਮਨਜੀਤ ਸਿੰਘ ਮੰਨਾ ਜੀ ਕੋਲੋਂ ਕਰਵਾ ਸਕੀਏ।
ਸਰਦਾਰ ਮਨਜੀਤ ਸਿੰਘ ਮੰਨਾ ਜਾਂ ਬੀਜੇਪੀ ਲਾਣਾ ਮੈਂ ਕਿਉਂ ਲੋਕ ਵੋਟ ਪਾਉਣ?
ਮੇਰੀ ਬੇਨਤੀ ਇਹ ਹੈ ਜੀ ਲੋਕਾਂ ਨੂੰ ਕਿ ਉਹ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੂੰ ਤੇ ਬੀਜੇਪੀ ਪਾਰਟੀ ਨੂੰ ਇਸ ਕਰਕੇ ਵੋਟ ਪਾਉਣ ਤਾਂ ਕਿ ਅਸੀਂ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੂੰ ਇੱਥੋਂ ਜਿਤਾ ਕੇ ਸੈਂਟਰ 'ਚ ਭੇਜ ਕੇ ਮੰਤਰੀ ਬਣਵਾ ਸਕੀਏ ਅਤੇ ਇਸ ਹਲਕੇ ਦੇ, ਖਡੂਰ ਸਾਹਿਬ ਹਲਕੇ ਦੇ ਚੌਂ ਪੱਖੀ ਵਿਕਾਸ ਦੇ ਲਈ ਉਹਨਾਂ ਦਾ ਯੋਗਦਾਨ ਲੈ ਸਕੀਏ, ਤਾਂ ਕਿ ਆਪਾਂ ਵੇਖੀਏ ਇੱਕ ਬਾਰਡਰ ਏਰੀਆ ਹੋਣ ਕਰਕੇ ਇੱਥੇ ਕਾਫੀ ਸ- ਸਹੂਲਤਾਂ ਦੀ ਕਮੀ ਆ ਤੇ ਉਹ ਸਹੂਲਤਾਂ ਆਪਾਂ ਨੂੰ ਤਾਂ ਹੀ ਮਿਲ ਸਕਦੀਆਂ ਅਗਰ ਅਸੀਂ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੂੰ ਇੱਥੋਂ ਜਿਤਾ ਕੇ ਸੈਂਟਰ ਦੇ ਵਿੱਚ ਭੇਜੀਏ, ਕਿਉਂਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਗੀ ਅੱਜ ਦੀ ਤਰੀਕ ਵਿੱਚ ਕਿ ਮੋਦੀ ਸਾਹਿਬ ਦੁਬਾਰਾ ਚਾਰ ਜੂਨ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ।
ਲੱਗਦਾ ਬਣਨਗੇ?
ਸੌ ਪਰਸੈਂਟ ਬਣ ਗਏ ਜੀ। ਆਪਾਂ ਅੱਜ ਬੈਠੇ ਆ, ਇਸ ਇੱਕ ਗੱਲਬਾਤ ਕਰ ਰਹੇ ਆ, ਫਿਰ ਆਪਾਂ ਚਾਰ ਜੂਨ ਤੋਂ ਬਾਅਦ ਬੈਠਾਂਗੇ, ਜਿਹਦੇ ਵਿੱਚ ਤੁਹਾਨੂੰ ਉਹ ਖੁਸ਼ਖਬਰੀ ਦੇਵਾਂਗੇ ਕਿ ਮੋਦੀ ਸਾਹਿਬ ਦੁਬਾਰਾ ਦੇਸ਼ ਦੇ ਪ੍ਰਧਾਨ ਮੰਤਰੀ ਬਣ ਗਏ ਆ, ਤੇ ਤੁਸੀਂ ਵੀ ਇਸ ਗੱਲ ਨੂੰ ਐਪਰੀਸ਼ੀਏਟ ਕਰੋਗੇ ਕਿ ਜੋ ਗੱਲ ਅਸੀਂ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਕਹੀ ਸੀ ਤੁਹਾ- ਤੁਹਾਡੇ ਨਾਲ ਮੁਲਾਕਾਤ ਕਰਕੇ, ਉਹ ਅੱਜ ਵਾਕਿਆ ਹੀ ਸੱਚ ਹਕੀਕਤ ਦੀ ਹਕੀਕਤ ਤੌਰ ਤੇ ਸੱਚ ਹੋਈ ਆ।
ਇੱਕ ਗੱਲ ਕਰ ਲਾਂ ਮੈਂ ਪਰਸਨਲ ਸਵਾਲ ਤੁਹਾਡੇ ਕੋਲ, ਲੱਗਾ ਕਦੀ ਕਿ ਇਹ ਪੰਗਾ ਜਿਹਾ ਪਾ ਲਿਆ ਮੈਂ ਪ੍ਰਧਾਨਗੀ ਲੈ ਕੇ, ਜਰਾ ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਆਵਾਜ਼ ਮਾਰ ਲੈਂਦਾ, ਕਿਉਂਕਿ ਮੈਂ ਵੇਖਦਾ ਵਾਂ ਤੁਹਾਡਾ ਜਿਹੜਾ ਵਾ ਹਿਸਾਬ ਕਿਤਾਬ, ਤੁਰੇ ਫਿਰਦੇ ਜੇ, ਮਿਹਨਤ ਕਰ ਰਹੇ ਜੇ, ਇਹ 'ਚ ਕੋਈ ਦੋ ਰਾਏ ਨਹੀਂ ਆ। ਠੀਕ ਹੈ ਜੀ, ਕਿਸੇ ਵੇਲੇ ਫੀਲ ਹੁੰਦਾ ਕਿ ਯਾਰ ਆਹ ਪੰਗਾ ਜਿਹਾ ਪਾ ਲਿਆ ਮੈਂ?
ਅਸਲੀਅਤ ਗੱਲ ਰੋਹਿਤ ਜੀ, ਇਹ ਗੱਲ ਦੱਸਾਂ ਕਿ ਅਗਰ ਮੈਂ ਇਸ ਪਾਰਟੀ ਵਿੱਚ ਨਾ ਆਉਂਦਾ, ਸ਼ਾਇਦ ਇਹ ਰਾਜਨੀਤੀ ਦੇ ਬਾਰੇ ਇੰਨੀ ਗਿਆਨ ਇੰਨਾ ਗਿਆਨ ਨਾ ਲੈ ਪਾਉਂਦਾ ਜੋ ਮੈਂ ਇਹਨਾਂ ਅੱਠਾਂ ਦਸਾਂ ਮਹੀਨਿਆਂ ਵਿੱਚ ਇਸ ਪਾਰਟੀ ਵਿੱਚ ਆ ਕੇ, ਬੀਜੇਪੀ ਪਾਰਟੀ ਵਿੱਚ ਆ ਕੇ ਸਿੱਖਿਆ।
ਠੀਕ ਹੈ ਜੀ।
ਲੋਕਾਂ ਦੀ ਸੇਵਾ ਕਰਨਾ ਇਹ ਬੜੀ ਇੱਕ ਅਹਿਮ ਗੱਲ ਆ, ਤੇ ਉਹ ਜਿੰਨੇ ਕੁ ਜੋਗੇ ਹੈਗੇ ਆ ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਆ ਕਿ ਉਹਨਾਂ ਨਾਲ ਵਿਚਰ ਕੇ ਉਹਨਾਂ ਦੇ ਕੰਮ ਕਰਾ ਸਕੀਏ। ਤੇ ਇੱਕ ਖਾਸ ਗੱਲ ਰੱਖੀ ਆ ਕਿ ਕਦੀ ਕਿਸੇ ਨੂੰ ਲਾਰਾ ਨਹੀਂ ਲਾਇਆ, ਝੂਠ ਨਹੀਂ ਬੋਲਿਆ ਕਿ ਤੇਰਾ ਇਹ ਕੰਮ ਹੋ ਜਾਊਗਾ, ਉਹ ਨਹੀਂ ਚੀਜ਼ ਰੱਖ ਕੇ ਤੁਰੇ। ਗੱਲ ਬੜੀ ਸਾਫ਼ ਤੇ ਸੁਥਰੀ ਕਰਕੇ ਕਹੀਦਾ ਵਾ ਕਿ ਆਹ ਕੰਮ ਜੇ ਹੋਣਾ, ਉਹਦੇ ਮੂੰਹ ਤੇ ਕਹਿ ਦਈਦਾ ਵੀ ਵੀਰ ਮੇਰੇ ਆਹ ਕੰਮ ਹੋ ਜਾਊਗਾ, ਨਹੀਂ ਹੋਣਾ ਤੇ ਉਹਨੂੰ ਸਾਹਮਣੇ ਕਹਿ ਦੇਣਾ। ਇਹ ਨਹੀਂ ਲਾਲਚ ਨਹੀਂ ਰੱਖਿਆ ਕਿ ਇਸ ਬੰਦੇ ਨੂੰ ਨਾਲ ਜੋੜਨ ਵਾਸਤੇ ਝੂਠ ਬੋਲ ਦਿਓ, ਤੇ ਨਾ ਝੂਠ ਬੋਲਣਾ।
ਘਰ ਦੇ ਨਹੀਂ ਗੁੱਸੇ ਹੁੰਦੇ ਕਿਤੇ ਕਿ ਜਦੋਂ ਕਿਤੇ ਛੇ ਵਜੇ ਵੀ ਬੂਹਾ ਖੜਕ ਜਾਂਦਾ, ਕਿਸੇ ਦਾ ਕੋਈ ਕੰਮ ਆ, ਕਿਸੇ ਦਾ ਕੋਈ ਕੰਮ ਆ, ਵੀ ਇਹ ਕਿੱਧਰ ਆ ਗਿਆ ਸਵੇਰੇ ਕਰਾਉਣ, ਕਿਉਂਕਿ ਲੀਡਰ ਇੱਦਾਂ ਦੀ ਆ ਚੀਜ਼ ਹੀ ਇੱਕ ਇੱਦਾਂ ਦੀ ਆ, ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਕੰਮ ਕਰਾਉਣ ਆ ਜਾਂਦਾ। ਗੱਲਾਂ ਪ੍ਰਧਾਨਗੀ ਤੋਂ ਬਾਅਦ ਤੁਸੀਂ ਦੱਸਤਾ, ਤੇ ਜਿੱਦਾਂ ਹੁਣ ਲੋਕ ਕਿਸੇ ਵੇਲੇ ਛੇ ਵਜੇ ਸੱਤ ਵਜੇ ਆ ਜਾਂਦੇ ਆ ਕੰਮ ਕਰਾਉਣ, ਕਿਉਂਕਿ ਤੁਹਾਡੀ ਸੈਂਟਰ 'ਚ ਸਰਕਾਰ ਰਹੀ ਆ ਪਾਰਟੀ ਦੀ। ਇਹ ਵੀ ਪਰਸਨਲ ਸਵਾਲ ਹੈ ਮੇਰਾ ਇੱਕ ਰਾਜਨੀਤੀ ਤੋਂ ਪਰੇ, ਗੁੱਸਾ ਨਹੀਂ ਚੜ੍ਹਦਾ ਕਿ ਛੇ ਵਜੇ ਕਿਹੜਾ ਬੂਹਾ ਖੜਕਾਉਣ ਡਿਆ, ਸੱਤ ਵਜੇ ਕਿਹੜਾ ਬੂਹਾ ਖੜਕਾਉਣ ਡਿਆ, ਕੰਮ ਕਰਾਉਣਾ ਉਹਦੇ ਨਾਲ ਜਾਓ, ਤੇਲ ਫੂਕੋ? ਜਿੱਥੋਂ ਤੱਕ ਮੈਨੂੰ ਪਤਾ ਤੁਸੀਂ ਤੇਲ ਵੀ ਕੋਲੋਂ ਫੂਕਣ ਵਾਲੇ ਲੀਡਰ ਜੇ, ਕਿਸੇ ਕੋਲ ਦਵਾਨੀ ਲੈਣ ਵਾਲੇ ਲੀਡਰ ਨਹੀਂ ਹੈਗੇ। ਇੰਨੀ ਕੁ ਆਪਾਂ ਨੌਲੇਜ ਰੱਖੀ ਦੀ ਹੈ, ਸਭ ਨੂੰ ਪਤਾ ਹੀ ਆ, ਜਿੱਦਾਂ ਦਾ ਕੋਈ ਇਨਸਾਨ ਹੁੰਦਾ ਹਰ ਇੱਕ ਨੂੰ ਪਤਾ ਹੁੰਦਾ ਇਹ ਕਿੱਦਾਂ ਦਾ।
ਨਹੀਂ ਰੋਹਿਤ ਜੀ, ਜਿਹੜੀ ਤੱਕ ਜਿੱਥੋਂ ਤੱਕ ਗੁੱਸੇ ਵਾਲੀ ਗੱਲ ਆ, ਗੁੱਸਾ ਮਨ 'ਚ ਨਹੀਂ ਆਉਂਦਾ, ਕਿਉਂਕਿ ਇਹ ਬੜੀ ਇੱਕ ਮਨ ਨੂੰ ਸਕੂਨ ਮਿਲਦਾ ਕਿ ਜੇ ਮਾਲਕ ਨੇ ਇਸ ਕਾਬਲ ਬਣਾਇਆ ਤੇ ਤਾਂ ਹੀ ਅਸੀਂ ਸ- ਲੋਕਾਂ ਦੇ ਵਿੱਚ ਵਿਚਰ ਕੇ ਉਹਨਾਂ ਦੀ ਸੇਵਾ ਕਰ ਕਰ ਰਹੇ ਹਾਂ। ਜੇ ਮਾਲਕ ਇਸ ਯੋਗ ਨਾ ਸਮਝਦਾ ਤੇ ਸ਼ਾਇਦ ਅੱਜ ਅਸੀਂ ਇਸ ਪਾਸੇ ਨਾ ਤੁਰੇ ਹੁੰਦੇ। ਮੈਨੂੰ ਤੇ ਬੜੀ ਖੁਸ਼ੀ ਆ ਇਸ ਗੱਲ ਦੀ ਕਿ ਮਾਲਕ ਨੇ ਇਸ ਕਾਬਲ ਬਣਾਇਆ, ਮੇਰੇ ਸਤਿਗੁਰੂ ਨੇ, ਕਿ ਮੈਂ ਜੇ ਕੋਈ ਵੀਰ ਮੇਰਾ ਭਰਾ ਕੋਈ ਮੇਰੇ ਕੋਲ ਕੰਮ ਲੈ ਕੇ ਆਉਂਦਾ, ਮੈਂ ਜਿੰਨੇ ਜੋਗਾ ਹੈਗਾ ਮੈਂ ਉਹਦੇ ਨਾਲ ਚੱਲ ਕੇ ਉਹ ਕੰਮ ਕਰਵਾ ਸਕਦਾ। ਕਿਉਂਕਿ ਠੀਕ ਆ, ਸੈਂਟਰ 'ਚ ਸਰਕਾਰ ਸਾਡੀ ਪਾਰਟੀ ਦੀ ਆ, ਉਹਦੇ ਕਰਕੇ ਕਈ ਕੰਮ ਐਸੇ ਆ ਜਿਹੜੇ ਸੈਂਟਰ ਦੇ ਸੈਂਟਰ ਦੀ ਸਰਕਾਰ ਦੇ ਮਾਤਹਿਤ ਹੁੰਦੇ ਆ, ਉਹ ਕਰਾਈਦੇ ਵੀ ਆ ਅਤੇ ਜਿੰਨੇ ਜੋਗੇ ਹੈਗੇ ਕਰਾ ਵੀ ਰਹੇ ਆ। ਅਤੇ ਆਸ ਕਰਦੇ ਹਾਂ ਕਿ ਜਿੱਥੋਂ ਤੱਕ ਆਉਣ ਵਾਲੀ ਪੰਜਾਬ 'ਚ ਜਦੋਂ ਵਿਧਾਨ ਸਭਾ ਦੀ ਦੋ ਹਜ਼ਾਰ ਸਤਾਈ 'ਚ ਇਲੈਕਸ਼ਨ ਹੋਊਗੀ, ਮਾਲਕ ਮਿਹਰ ਕਰੇ, ਸਾਡੀ ਬੀਜੇਪੀ ਦੀ ਸਰਕਾਰ ਸ- ਪੰਜਾਬ ਦੇ ਵਿੱਚ ਬਣੇ, ਇਹਦੇ ਨਾਲੋਂ ਵੀ ਜ਼ਿਆਦਾ ਖੁੱਲ੍ਹ ਕੇ ਲੋਕਾਂ ਦੇ ਕੰਮ ਕਰੀਏ, ਤਾਂ ਕਿ ਲੋਕੀ ਪਿਛਲੀਆਂ ਪਾਰਟੀਆਂ ਦੇ ਜੋ ਕੀਤੇ ਹੋਏ ਕੰਮ ਆ ਜਾਂ ਨਾ ਕੀਤੇ ਹੋਏ ਕੰਮ ਲਾਰੇ ਆ, ਉਹਨਾਂ ਨੂੰ ਭੁੱਲ ਕੇ ਤਗੜੇ ਹੋ ਕੇ ਬੀਜੇਪੀ ਨੂੰ ਇਸ ਪੰਜਾਬ ਵਿੱਚ ਪੱਕੇ ਤੌਰ ਤੇ ਇੱਕ ਸਰਕਾਰ ਦੇ ਰੂਪ ਵਿੱਚ ਮੰਨ ਲੈਣ ਤੇ ਬੜੀ ਖੁਸ਼ੀ ਹੋਊਗੀ।
ਸੋ ਇਹ ਸਨ ਦਿਲ ਦੀਆਂ ਗੱਲਾਂ ਰਾਜੇਸ਼ ਟਾਂਗਰੀ ਜੀ ਨਾਲ ਸੁਣੀਆਂ ਤੁਸੀਂ। ਤੁਹਾਨੂੰ ਇਹ ਪ੍ਰੋਗਰਾਮ, ਇਹਨਾਂ ਦੀਆਂ ਗੱਲਾਂ ਕਿਵੇਂ ਦੀਆਂ ਲੱਗੀਆਂ, ਤੁਸੀਂ ਇਸ ਬਾਰੇ ਕੀ ਕਹਿੰਦੇ, ਆਪਣੀ ਰਾਏ ਜ਼ਰੂਰ ਦੇਣਾ। ਅਗਲੀ ਮੁਲਾਕਾਤ ਜਲਦ ਕਿਸੇ ਖਾਸ ਸ਼ਖਸੀਅਤ ਨਾਲ ਕਰਾਵਾਂਗੇ, ਤਦ ਤੱਕ ਲਈ।